ਹਾਂ, ਟੀਕਾ ਲਾਇਆ ਤੇ ਮੱਝ ਸੂਈ ਆਪਣੀ ਰਾਤ ਦੀ 12:30 1 ਵਜੇ ਦੀ, ਤੇ ਮੱਝ ਦੇ ਜੇਰ ਨਹੀਂ ਪਈ। ਤੇ ਆਹ ਦਿਖਾਈ ਰਿਹਾ ਜਾ, ਇੱਕ ਤਾਂ ਆਹ ਦੇਤਾ ਆਪਾਂ ਪੂਰਾ ਕੈਲਸ਼ੀਅਮ, ਪੂਰੀ ਬੋਤਲ ਪਿੱਛੇ ਰੱਖ ਮਾੜਾ ਜਿਹਾ। ਤੇ ਇੱਕ ਆਹ ਪਿਆ ਤੀ ਆਪਾਂ ਜੇਰ ਵਾਲੀ, ਵਿੱਚ ਫੋਟੋਆਂ ਲਾ ਦਾਂਗੇ। ਤੇ ਹੁਣ ਆਪਾਂ ਨਾ ਆਹ ਟੀਕਾ ਲਾ ਕੇ ਹਟੇ ਆ, ਇਹ ਆਹ ਵੈਟਮੈਨ ਦਾ 2 ml ਸੀ ਇਹ। ਮੈਂ ਕਹਿੰਦਾ 2-4 ਘੰਟਿਆਂ ਚ ਅਸਰ ਕਰਦਾ। ਪਰ ਇਹਦੇ ਬਾਰੇ ਕਿਸੇ ਨੂੰ ਨੌਲੇਜ ਹੋਵੇ, ਆਹ ਦਿਖਾਈ ਇੱਧਰ ਮੱਝ ਸੂਈ ਵੀ ਆਪਣੀ ਰਾਤ ਦੇ 12:30 ਦੀ, ਜੇਰ ਹਾਲੇ ਤੱਕ ਪਈ ਨਹੀਂ। ਜਿਹੜਾ ਸੂਣ ਵੇਲੇ ਥੋੜ੍ਹਾ ਜਿਹਾ ਲੜ ਸੀ, ਬਸ ਉਹੀ ਰਿਹਾ ਗਾ, ਤੇ ਜੇਰ ਤੁਰੀ ਨਹੀਂ ਹੈਗੀ। ਇਹਨੂੰ ਪ੍ਰੋਬਲਮ ਪਿਛਲੀ ਵਾਰੀ ਵੀ ਆਈ ਸੀ। ਜੇ ਮੇਰੇ ਵੀਰ ਭਾਈ ਨੂੰ ਕਿਸੇ ਨੂੰ ਇਹਦੇ ਬਾਰੇ ਪਤਾ ਵੀ ਹੋਰ ਕੀ ਦਵਾਈ ਆਪਾਂ ਦੇ ਸਕਦੇ ਹਾਂ, ਕੋਈ ਜਾਣਕਾਰ ਬੰਦਾ ਹੁੰਦਾ, ਇਹਦੇ ਬਾਰੇ ਜ਼ਰੂਰ ਦੱਸਿਓ। ਤੇ ਆਪਣੀ ਮੱਝ 12:30 ਦੀ ਸੂਈ ਵੀ ਆ, ਇਸ ਟਾਈਮ 5 ਵੱਜ ਗਏ ਨੇ ਸ਼ਾਮ ਦੇ। ਤੇ ਆਹ ਟੀਕੇ ਲਾ ਤੇ ਆਹ ਦਵਾਈਆਂ ਪਈਆਂ ਜਿਹੜੇ ਤੁਹਾਨੂੰ ਦੱਸਿਆ। ਜੇ ਕਿਸੇ ਨੂੰ ਇਹਦੇ ਬਾਰੇ ਨੌਲੇਜ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।